ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi 'ਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਮੈਂ ਬਣਾਵਾਂਗੀ ਚੀਜ਼ ਕੋਰਨ ਰੋਲ। ਬਹੁਤ ਹੀ ਜ਼ਿਆਦਾ ਵਧੀਆ ਬਣਨੇ ਨੇ। ਬੜੀ ਹੀ ਛੋਟੀ ਜੀ ਰੈਸਿਪੀ ਹੈ ਤੇ ਬਹੁਤ ਹੀ ਵਧੀਆ ਰੈਸਿਪੀ ਹੈ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਪੂਰਾ ਦੇਖਣਾ। ਤੇ ਚਲੋ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਉਸ ਤੋਂ ਪਹਿਲਾਂ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਵਿਆਹਾਂ ਤੇ ਜਾਂ ਕਿਸੇ ਪਾਰਟੀ ਦੇ ਵਿੱਚ ਤੁਸੀਂ ਆਮ ਤੌਰ ਤੇ ਦੇਖਿਆ ਹੋਵੇਗਾ ਕਿ ਉੱਥੇ ਚੀਜ਼ ਕੋਰਨ ਰੋਲ ਹੁੰਦੇ ਨੇ, ਜਿਹੜੇ ਕਿ ਵੱਡੇ ਛੋਟੇ ਹਰ ਕਿਸੇ ਨੂੰ ਹੀ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਇਹ ਜਿੰਨੇ ਬਾਹਰੋਂ ਕ੍ਰਿਸਪੀ ਹੁੰਦੇ ਨੇ, ਓਨੇ ਹੀ ਅੰਦਰੋਂ ਬੜੇ ਹੀ ਸੌਫਟ ਹੁੰਦੇ ਨੇ ਤੇ ਬੜੇ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੇ ਨੇ। ਰੈਸਿਪੀ ਇਹਦੀ ਬੜੀ ਸਿੰਪਲ ਹੈ ਤੇ ਵਿਆਹਾਂ ਸ਼ਾਦੀਆਂ ਵਿੱਚ ਮਿਲਣ ਵਾਲੇ ਚੀਜ਼ ਕੋਰਨ ਰੋਲ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਤੇ ਚਲੋ ਇਹਦੀ ਰੈਸਿਪੀ ਮੈਂ ਤੁਹਾਡੇ ਨਾਲ ਸਟਾਰਟ ਕਰਦੀ ਹਾਂ। ਬਹੁਤ ਹੀ delicious ਸਨੈਕਸ ਇਹ ਬਣ ਕੇ ਤਿਆਰ ਹੋਣੇ ਨੇ ਤੇ ਚਲੋ ਫਿਰ ਰੈਸਪੀ ਸ਼ੁਰੂ ਕਰੀਏ। ਚੀਜ਼ ਕੋਰਨ ਰੋਲ ਬਣਾਉਣ ਵਾਸਤੇ ਇੱਥੇ ਮੈਂ 250 ਗ੍ਰਾਮ ਦੇਖੋ ਪਨੀਰ ਲੈ ਲਿੱਤਾ ਤੇ ਇਸ ਨੂੰ ਮੈਂ ਇਸ ਤਰ੍ਹਾਂ ਕ੍ਰਸ਼ ਕਰ ਲਿੱਤਾ ਹੋਇਆ ਹੈ। ਪਨੀਰ ਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ ਤੇ ਤੁਸੀਂ ਇਸ ਨੂੰ ਕੱਦੂਕਸ ਨਾਲ ਵੀ ਕ੍ਰਸ਼ ਕਰ ਸਕਦੇ ਹੋ। ਤੇ ਹੁਣ ਮੈਂ ਦੋ ਬ੍ਰੈਡ ਦੇ ਸਲਾਈਸ ਲੈ ਲਿੱਤੇ ਨੇ ਤੇ ਇਹਨਾਂ ਸਲਾਈਸ ਦੇ ਉੱਪਰ ਥੋੜੇ ਜਿਹੇ ਪਾਣੀ ਦੇ ਛਿੱਟੇ ਲਗਾਵਾਂਗੇ, ਤਾਂ ਜੋ ਜਿਹੜੀ ਬ੍ਰੈਡ ਹੈਗੀ ਹੈ ਹੋਰ ਸੌਫਟ ਹੋ ਜੇ। ਤੇ ਇਸ ਤਰ੍ਹਾਂ ਕ੍ਰਸ਼ ਕਰਕੇ ਮੈਂ ਵੀ ਇਸ ਦੇ ਵਿੱਚ ਪਾ ਰਹੀ ਹਾਂ। ਤੇ ਦੇਖੋ ਤੁਸੀਂ, ਦੋਨੋਂ ਹੀ ਪੀਸ ਜਿਹੜੇ ਹੈਗੇ ਨੇ ਮੈਂ ਪਨੀਰ ਦੇ ਵਿੱਚ ਪਾ ਦਿੱਤੇ ਨੇ ਇਸ ਤਰੀਕੇ ਨਾਲ ਕ੍ਰਸ਼ ਕਰਕੇ। ਬ੍ਰੈਡ ਨੂੰ ਬਹੁਤ ਜ਼ਿਆਦਾ ਆਪਾਂ ਗਿੱਲਾ ਨਹੀਂ ਕਰਨਾ, ਸਿਰਫ ਇਸ ਤਰ੍ਹਾਂ ਥੋੜੇ ਜਿਹੇ ਛਿੱਟੇ ਹੀ ਲਗਾਉਣੇ ਨੇ। ਤੇ ਹੁਣ ਇਹਨਾਂ ਦੋਨਾਂ ਚੀਜ਼ਾਂ ਨੂੰ ਦੇਖੋ ਚੰਗੀ ਤਰ੍ਹਾਂ ਇਸ ਤਰ੍ਹਾਂ ਮੈਂ ਮਿਕਸ ਕਰ ਰਹੀ ਹਾਂ। ਤੇ ਹੁਣ ਇਸ ਦੇ ਵਿੱਚ ਮੈਂ ਪਾ ਦਾਂਗੀ ਅੱਧਾ ਚਮਚ ਨਮਕ ਦਾ। ਨਮਕ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ। ਨਾਲ ਹੀ ਇੱਥੇ ਮੈਂ ਦੋ ਹਰੀਆਂ ਮਿਰਚਾਂ ਬਰੀਕ ਬਰੀਕ ਕੱਟ ਕੇ ਪਾ ਦਿੱਤੀਆਂ ਨੇ। ਤੇ ਹੁਣ ਇਸ ਦੇ ਵਿੱਚ ਵਧੀਆ ਬਾਈਂਡਿੰਗ ਲਿਆਉਣ ਵਾਸਤੇ ਇੱਕ ਚਮਚ ਮੈਂ ਇੱਥੇ ਕੋਰਨਫਲੋਰ ਦਾ ਪਾ ਰਹੀ ਹਾਂ। ਤੁਸੀਂ ਕੋਰਨਫਲੋਰ ਦੀ ਜਗ੍ਹਾ ਤੇ ਇੱਥੇ ਅਰਾਰੋਟ ਵੀ ਪਾ ਸਕਦੇ ਹੋ। ਤੇ ਨਾਲ ਹੀ ਇੱਥੇ ਇੱਕ ਚਮਚ ਮੈਂ ਮੈਦੇ ਦਾ ਵੀ ਪਾ ਰਹੀ ਹਾਂ। ਇਹਨਾਂ ਦੇ ਨਾਲ ਬਾਈਂਡਿੰਗ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਗੁੰਨ ਲੈਣਾ। ਤੇ ਦੇਖੋ ਇਸ ਤਰ੍ਹਾਂ ਮੈਂ ਥੋੜਾ ਜਿਹਾ ਪਨੀਰ ਅਲੱਗ ਤੋਂ ਵੀ ਇੱਕ ਪਲੇਟ ਦੇ ਵਿੱਚ ਨਿਕਾਲ ਲਿੱਤਾ, ਉਹ ਤੁਹਾਨੂੰ ਮੈਂ ਅੱਗੇ ਦੱਸਾਂਗੀ ਕਿ ਮੈਂ ਅਲੱਗ ਕਿਉਂ ਨਿਕਾਲਿਆ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਟੇ ਦੀ ਤਰ੍ਹਾਂ ਇਸ ਦਾ ਡੋ ਲਗਾ ਲੈਣਾ ਹੈ, ਪਰ ਇਸ ਦੇ ਵਿੱਚ ਬਿਲਕੁਲ ਵੀ ਪਾਣੀ ਦਾ ਇਸਤੇਮਾਲ ਨਹੀਂ ਕਰਨਾ, ਕਿਉਂਕਿ ਪਨੀਰ ਦੇ ਵਿੱਚ ਪਹਿਲਾਂ ਹੀ ਮੋਇਸਚਰ ਹੁੰਦਾ ਤੇ ਜਿਹੜਾ ਡੋ ਹੈਗਾ ਬਹੁਤ ਵਧੀਆ ਤਰੀਕੇ ਨਾਲ ਲੱਗ ਜਾਣਾ। ਤੇ ਦੇਖੋ ਬਿਲਕੁਲ ਆਟੇ ਦੀ ਤਰ੍ਹਾਂ ਇਹ ਡੋ ਲੱਗ ਕੇ ਤਿਆਰ ਹੋ ਗਿਆ ਤੇ ਮੈਂ ਇਸ ਦੇ ਵਿੱਚ ਪਾਣੀ ਦਾ ਇਸਤੇਮਾਲ ਬਿਲਕੁਲ ਵੀ ਨਹੀਂ ਕੀਤਾ।
ਤੇ ਡੋ ਸਾਡਾ ਰੈਡੀ ਹੋ ਗਿਆ। ਤੇ ਹੁਣ ਇੱਕ ਸਾਈਡ ਤੇ ਮੈਂ ਇੱਕ ਖਾਲੀ ਕਟੋਰੀ ਲੈ ਕੇ ਉਸ ਦੇ ਵਿੱਚ ਅੱਧਾ ਕਟੋਰੀ ਪਾਣੀ ਦੀ ਭਰ ਦਿੱਤੀ ਹੈ ਤੇ ਨਾਲ ਹੀ ਉਸ ਦੇ ਵਿੱਚ ਮੈਂ 2 ਚਮਚ ਮੈਦੇ ਦੇ ਪਾ ਦਿੱਤੇ ਨੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਸ ਦਾ ਇੱਕ ਪਤਲਾ ਜਿਹਾ ਘੋਲ ਬਣਾ ਕੇ ਤਿਆਰ ਕਰਕੇ ਰੱਖ ਲੈਣਾ। ਇਹ ਵੀ ਤਿਆਰੀ ਆਪਾਂ ਪਹਿਲਾਂ ਤੋਂ ਹੀ ਕਰਕੇ ਰੱਖ ਲੈਣੀ ਹੈ। ਤੇ ਦੇਖੋ, ਘੋਲ ਬਹੁਤ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਨਾਲ ਹੀ ਇੱਕ ਸਾਈਡ ਤੇ ਮੈਂ ਦੇਖੋ ਬ੍ਰੈਡ ਕ੍ਰਮਸ ਵੀ ਲੈ ਲਿੱਤੇ ਨੇ। ਜੇ ਤੁਹਾਡੇ ਕੋਲ ਬ੍ਰੈਡ ਕ੍ਰਮਸ ਨਹੀਂ ਹੈਗੇ ਤਾਂ ਤੁਸੀਂ ਦੋ ਬ੍ਰੈਡ ਦੇ ਪੀਸ ਲੈ ਕੇ ਮਿਕਸੀ ਦੇ ਵਿੱਚ ਉਸ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲੈਣਾ, ਉਸ ਦਾ ਚੂਰਾ ਬਣਾ ਲੈਣਾ। ਤੇ ਹੁਣ ਇੱਥੇ ਦੇਖੋ, ਡੋ ਵੀ ਰੈਡੀ ਹੋ ਗਿਆ ਤੇ ਜਿਹੜਾ ਪਨੀਰ ਆਪਾਂ ਅਲੱਗ ਤੋਂ ਨਿਕਾਲਿਆ ਸੀ, ਹੁਣ ਇਹ ਵੀ ਮੈਂ ਇੱਕ ਸਾਈਡ ਤੇ ਰੱਖ ਦਿੱਤਾ ਹੈ। ਤੇ ਹੁਣ ਮੈਂ ਥੋੜੇ ਜਿਹੇ ਸਵੀਟ ਕੋਰਨ ਲੈ ਕੇ ਉਹਨਾਂ ਨੂੰ ਛੋਟੇ ਜਿਹੇ ਬਰਤਨ ਦੇ ਵਿੱਚ 2 ਮਿੰਟ ਲਈ ਬੋਇਲ ਕਰ ਲਿੱਤਾ ਸੀ। ਤੇ ਦੇਖੋ, ਇਹ ਬੋਇਲ ਕੀਤੇ ਹੋਏ ਸਵੀਟ ਕੋਰਨ ਹੈਗੇ ਨੇ ਤੇ ਇਹਨਾਂ ਨੂੰ ਜਿਹੜਾ ਪਨੀਰ ਆਪਾਂ ਅਲੱਗ ਤੋਂ ਕੱਢਿਆ, ਇਹਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੁਸੀਂ ਦੇਖਿਆ ਕਿ ਨਮਕ ਤੇ ਹਰੀ ਮਿਰਚ ਦਾ ਹੀ ਇਸਤੇਮਾਲ ਕੀਤਾ ਮੈਂ ਸਵੀਟ ਕੋਰਨ ਰੋਲ ਦੇ ਵਿੱਚ। ਇਸ ਦੇ ਵਿੱਚ ਕੋਈ ਬਹੁਤ ਜ਼ਿਆਦਾ ਮਿਰਚ ਮਸਾਲੇ ਨਹੀਂ ਪੈਂਦੇ। ਦੇਖੋ, ਬਹੁਤ ਥੋੜੇ ਜਿਹੇ ਇਨਗਰੀਡੀਐਂਟ ਤੋਂ ਹੀ ਬਹੁਤ ਵਧੀਆ ਰੋਲ ਬਣ ਕੇ ਤਿਆਰ ਹੋ ਜਾਂਦੇ ਨੇ। ਤੇ ਪਨੀਰ ਤੇ ਕੋਰਨ ਨੂੰ ਵੀ ਮੈਂ ਦੇਖੋ ਮਿਕਸ ਕਰ ਲਿੱਤਾ ਹੈ। ਤਾਂ ਹੁਣ ਆਪਾਂ ਜਿਹੜਾ ਡੋ ਬਣਾ ਕੇ ਰੱਖਿਆ, ਇਸ ਤਰ੍ਹਾਂ ਇੱਕ ਛੋਟਾ ਜਿਹਾ ਪੇੜਾ ਕਰ ਲਾਂਗੇ ਤੇ ਦੇਖੋ ਇਸ ਤਰੀਕੇ ਨਾਲ ਇਹਨੂੰ ਫਲੈਟ ਕਰ ਲਾਂਗੇ, ਇੱਕ ਟਿੱਕੀ ਜਿਹੀ ਬਣਾ ਲਾਂਗੇ ਇਸ ਦੀ। ਤੇ ਮੈਂ ਦੇਖੋ ਇਸ ਦੀ ਇੱਕ ਟਿੱਕੀ ਜਿਹੀ ਬਣਾ ਲਿੱਤੀ ਹੈ। ਤੇ ਹੁਣ ਪਨੀਰ ਅਤੇ ਕੋਰਨ ਵਾਲਾ ਜਿਹੜਾ ਮਿਕਸਚਰ ਹੈਗਾ, ਉਹ ਥੋੜਾ ਜਿਹਾ ਆਪਾਂ ਇਸ ਦੇ ਵਿੱਚ ਸਟੱਫ ਕਰ ਦਾਂਗੇ। ਤੇ ਹੁਣ ਇਹਨੂੰ ਇਸ ਤਰ੍ਹਾਂ ਬੰਦ ਕਰਕੇ ਆਪਾਂ ਇਸ ਦਾ ਰੋਲ ਬਣਾ ਲਵਾਂਗੇ। ਕੋਰਨ ਬਿਲਕੁਲ ਵੀ ਡੋ ਦੇ ਉੱਪਰ ਨਹੀਂ ਆਣੇ ਚਾਹੀਦੇ, ਨਹੀਂ ਤਾਂ ਫਰਾਈ ਕਰਨ ਲੱਗੇ ਫਿਰ ਜਿਹੜਾ ਰੋਲ ਹੈਗਾ ਖਰਾਬ ਹੋ ਜਾਂਦਾ। ਦੇਖੋ ਕਿੰਨਾ ਵਧੀਆ ਰੋਲ ਬਣ ਕੇ ਤਿਆਰ ਹੋ ਗਿਆ ਤੇ ਕੋਰਨ ਦਾ ਕੋਈ ਵੀ ਪੀਸ ਜਿਹੜਾ ਹੈਗਾ ਉੱਪਰ ਨਹੀਂ ਆਇਆ। ਮੈਂ ਤੁਹਾਨੂੰ ਨੇੜੇ ਤੋਂ ਦਿਖਾਨੀ ਆ, ਸਾਰੇ ਕੋਰਨ ਜਿਹੜੇ ਆਪਾਂ ਸਟੱਫ ਕੀਤੇ ਨੇ ਉਹ ਅੰਦਰ ਹੀ ਨੇ, ਬਿਲਕੁਲ ਵੀ ਉੱਪਰ ਨਹੀਂ ਆਇਆ। ਇਸੇ ਤਰੀਕੇ ਦੇ ਨਾਲ ਮੈਂ ਸਾਰੇ ਹੀ ਰੋਲ ਬਣਾ ਕੇ ਇੱਕ ਪਲੇਟ ਦੇ ਵਿੱਚ ਰੱਖ ਲਿੱਤੇ ਨੇ। ਤੇ ਰੋਲ ਦੇਖੋ ਕਿੰਨੇ ਵਧੀਆ ਬਣ ਕੇ ਤਿਆਰ ਹੋ ਚੁੱਕੇ ਨੇ। ਹੁਣ ਜਿਹੜਾ ਆਪਾਂ ਘੋਲ ਬਣਾਇਆ ਹੋਇਆ, ਉਸ ਨੂੰ ਇੱਕ ਵਾਰੀ ਆਪਾਂ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ। ਤੇ ਜਿਹੜੇ ਰੋਲ ਬਣਾ ਕੇ ਤਿਆਰ ਕੀਤੇ ਹੋਏ ਨੇ, ਉਹ ਆਪਾਂ ਦੇਖੋ ਇਸ ਤਰ੍ਹਾਂ ਘੋਲ ਦੇ ਵਿੱਚ ਪਾ ਲਿੱਤੇ ਨੇ। ਤੇ ਜਿਹੜਾ ਰੋਲ ਹੈਗਾ, ਇਸ ਨੂੰ ਆਪਾਂ ਬਿਨਾਂ ਬ੍ਰੈਡ ਕ੍ਰਮਸ ਜਾਂ ਬਿਨਾਂ ਘੋਲ ਤੋਂ ਵੀ ਫਰਾਈ ਕਰ ਸਕਦੇ ਹਾਂ। ਪਰ ਦੇਖੋ ਹੁਣ ਮੈਂ ਇਸ ਤਰੀਕੇ ਦੇ ਨਾਲ ਬ੍ਰੈਡ ਕ੍ਰਮਸ ਵੀ ਲਗਾ ਲਾਂਗੀ। ਪਰ ਹਾਂ, ਜੇ ਆਪਾਂ ਬਿਨਾਂ ਘੋਲ ਜਾਂ ਬਿਨਾਂ ਬ੍ਰੈਡ ਕ੍ਰਮਸ ਲਗਾਏ ਇਸ ਨੂੰ ਫਰਾਈ ਕਰ ਦਿੱਤਾ, ਇਹ ਫਰਾਈ ਤਾਂ ਹੋ ਜਾਣਗੇ ਪਰ ਅੰਦਰ ਇਹਨਾਂ ਦੇ ਬਹੁਤ ਜ਼ਿਆਦਾ ਤੇਲ ਭਰਿਆ ਜਾਏਗਾ, ਜਿਹੜਾ ਕਿ ਬਿਲਕੁਲ ਵਧੀਆ ਨਹੀਂ ਲੱਗੇਗਾ। ਇਸ ਲਈ ਇਸ ਤਰੀਕੇ ਦੇ ਨਾਲ ਬ੍ਰੈਡ ਕ੍ਰਮਸ ਲਗਾਉਣੇ ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਜਿਹੜਾ ਤੇਲ ਹੈਗਾ ਅੰਦਰ ਤੱਕ ਨਹੀਂ ਭਰਿਆ ਜਾਂਦਾ। ਤੇ ਦੇਖੋ, ਸਾਰੇ ਰੋਲ ਨੂੰ ਮੈਂ ਬ੍ਰੈਡ ਕ੍ਰਮਸ ਲਗਾ ਕੇ ਰੱਖ ਲਿੱਤਾ ਹੈ। ਤੇ ਹੁਣ ਮੈਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਕੇ ਤੇ ਫਲੇਮ ਇਸ ਦੀ ਮੀਡੀਅਮ ਕਰ ਦਿੱਤੀ ਹੈ, ਕਿਉਂਕਿ ਜਿਹੜਾ ਪਨੀਰ ਹੈਗਾ ਉਹ ਬਹੁਤ ਹੀ ਜਲਦੀ ਫਰਾਈ ਹੋ ਜਾਂਦਾ ਹੈ। ਇਹਨੂੰ ਫਰਾਈ ਹੁੰਦੇ ਕੋਈ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਦੇਖੋ ਕਿੰਨੀ ਹੀ ਜਲਦੀ ਇਹਨਾਂ ਨੂੰ ਕਲਰ ਆਣਾ ਸ਼ੁਰੂ ਹੋ ਗਿਆ। ਆਪਾਂ ਬਿਲਕੁਲ ਮੀਡੀਅਮ ਫਲੇਮ ਤੇ ਇਹਨਾਂ ਨੂੰ ਫਰਾਈ ਕਰ ਰਹੇ ਹਾਂ ਤੇ ਬੜੇ ਹੀ ਆਰਾਮ ਨਾਲ ਇਹਨਾਂ ਨੂੰ ਪਰਤਾਣਾ ਹੈ, ਕਿਉਂਕਿ ਪਨੀਰ ਬਹੁਤ ਸੌਫਟ ਹੁੰਦਾ ਹੈ। ਜੇ ਇਹ ਫਟ ਗਏ ਤਾਂ ਖਰਾਬ ਹੋ ਜਾਣੇ ਨੇ, ਇਸ ਲਈ ਇਹਨਾਂ ਨੂੰ ਬੜੇ ਆਰਾਮ ਆਰਾਮ ਦੇ ਨਾਲ ਹਿਲਾਣਾ। ਤੇ ਬਹੁਤ ਹੀ ਜਲਦੀ ਦੇਖੋ ਇਹਨਾਂ ਦੇ ਉੱਪਰ ਕਿੰਨਾ ਸੋਹਣਾ ਗੋਲਡਨ ਕਲਰ ਆ ਗਿਆ। ਤੇ ਇਹ ਕਿੰਨੇ ਹੀ ਵਧੀਆ ਦੇਖੋ ਲੱਗ ਰਹੇ ਨੇ, ਬਿਲਕੁਲ ਜਿਵੇਂ ਆਪਾਂ ਵਿਆਹਾਂ ਵਿੱਚ ਖਾਂਦੇ ਹਾਂ, ਪਾਰਟੀਜ਼ ਖਾਂਦੇ ਹਾਂ ਜਾਂ ਆਪਾਂ ਬਾਜ਼ਾਰੋਂ ਮੰਗਾ ਕੇ ਖਾਂਦੇ ਹਾਂ, ਸੇਮ ਉਸੇ ਤਰ੍ਹਾਂ ਦੇ ਹੀ ਇਹ ਚੀਜ਼ ਕੋਰਨ ਰੋਲ ਤਿਆਰ ਹੋਏ ਨੇ। ਤੇ ਇਸ ਤਰੀਕੇ ਦੇ ਨਾਲ ਮੈਂ ਇਹ ਸਾਰੇ ਹੀ ਦੇਖੋ ਚੀਜ਼ ਕੋਰਨ ਰੋਲ ਹੁਣ ਕੱਢ ਕੇ ਇੱਕ ਪਲੇਟ ਦੇ ਵਿੱਚ ਰੱਖ ਰਹੀ ਹਾਂ। ਇਹ ਜਿੰਨੇ ਜ਼ਿਆਦਾ ਬਾਹਰੋਂ ਦੀ ਤੁਹਾਨੂੰ ਕ੍ਰਿਸਪੀ ਲੱਗ ਰਹੇ ਨੇ, ਇਹ ਅੰਦਰੋਂ ਦੀ ਓਨੇ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਏ ਨੇ। ਤੇ ਦੇਖੋ ਚੀਜ਼ ਕੋਰਨ ਰੋਲ ਕਿੰਨੇ ਜ਼ਿਆਦਾ ਵਧੀਆ ਬਣ ਕੇ ਤਿਆਰ ਹੋ ਗਏ ਹੋਏ ਨੇ। ਕਿੰਨੀ ਸੌਖੀ ਤੇ ਸਿੰਪਲ ਜੀ ਦੇਖੋ ਛੋਟੀ ਜੀ ਇਹ ਰੈਸਪੀ ਹੈ। ਮੈਨੂੰ ਉਮੀਦ ਹੈ ਤੁਹਾਨੂੰ ਇਹ ਬਹੁਤ ਪਸੰਦ ਆਏਗੀ। ਮੈਂ ਤੁਹਾਨੂੰ ਇੱਕ ਰੋਲ ਜਿਹੜਾ ਹੈਗਾ ਉਹ ਕੱਟ ਕੇ ਵੀ ਦਿਖਾਵਾਂਗੀ। ਅੰਦਰੋਂ ਦੀ ਇਹ ਬੜੇ ਹੀ ਸੌਫਟ ਨੇ। ਤੇ ਦੇਖੋ ਤੁਸੀਂ ਦੇਖ ਸਕਦੇ ਹੋ ਕਿੰਨੇ ਜ਼ਿਆਦਾ ਅੰਦਰੋਂ ਦੀ ਇਹ ਸੌਫਟ ਬਣ ਕੇ ਤਿਆਰ ਹੋਏ ਨੇ। ਬਹੁਤ ਹੀ ਵਧੀਆ, ਬੜੇ ਹੀ ਡਿਲੀਸ਼ੀਅਸ ਚੀਜ਼ ਕੋਰਨ ਰੋਲ ਜਿਹੜੇ ਹੈਗੇ ਨੇ, ਬੜੀ ਹੀ ਜਲਦੀ ਬਹੁਤ ਘੱਟ ਇਨਗਰੀਡੀਅੰਟਸ ਦੇ ਨਾਲ ਦੇਖੋ ਇਹ ਬਣ ਕੇ ਤਿਆਰ ਹੋ ਗਏ ਨੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਿਪੀ ਬਹੁਤ ਵਧੀਆ ਲੱਗੇਗੀ। ਅਗਲੀ ਰੈਸਿਪੀ 'ਚ ਫੇਰ ਆਪਾਂ ਮਿਲਾਂਗੇ। ਸਤਿ ਸ਼੍ਰੀ ਅਕਾਲ ਜੀ।